ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਗੀਤ ਸਿੱਖਣ ਜਾ ਰਹੇ ਹਾਂ ਨੰਦ ਲਾਲ ਨੂਰਪੁਰੀ ਜੀ ਪਾਸੋਂ ਕਲਮਬੱਧ ਕੀਤਾ ਹੋਇਆ ਗੀਤ ਹੈ, Chum Chum Rakho Ni Eh ਕਲੰਗੀ ਜੁਝਾਰ ਦੀ, ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ। ਤੇ ਇਸ ਗੀਤ ਨੂੰ ਵੀਰਾਂ ਦੇ ਸਕੇਲ ਤੇ ਪਹਿਲੇ ਕਾਲੇ ਤੇ ਆਪਾਂ ਇਸ ਗੀਤ ਨੂੰ ਗਾਇਨ ਕਰਦੇ ਹਾਂ। ਤਾਂ ਮੰਦਰ ਸਪਤਕ ਵਿੱਚ ਤਾਂ ਗੀਤ ਦਾ ਚਲਨ ਜ਼ਿਆਦਾ ਨਹੀਂ ਹੈ, ਕੋਮਲ ਨੀ ਤੱਕ ਹੀ ਹੈ। ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਕੋਮਲ ਧਾ, ਕੋਮਲ ਨੀ, ਸਾ ਅਤੇ ਤਾਰ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਅਤੇ ਸ਼ੁੱਧ ਦੋਨੋਂ ਰੇ ਲੱਗਦੇ ਹਨ ਅਤੇ ਕੋਮਲ ਗਾ ਤੱਕ ਗੀਤ ਦਾ ਚਲਨ ਹੈ। ਤੇ ਪਹਿਲਾਂ ਆਪਾਂ ਇੱਕ ਗੀਤ ਦਾ ਇੱਕ ਸਥਾਈ ਤੇ ਅੰਤਰਾ ਗਾਇਨ ਕਰਦੇ ਹਾਂ, ਫਿਰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। Chum Chum Rakho Ni Eh ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ। Chum Chum Rakho Ni Eh ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ। Chum Chum Rakho Ni Eh। ਜੰਗ ਵਿੱਚੋਂ ਲੜ ਕੇ ਸਿਪਾਹੀ ਮੇਰੇ ਆਣਗੇ, ਚੰਨਾ ਦੇ ਚਿਹਰਿਆਂ ਚੋਂ ਚੰਨ ਮੁਸਕਾਉਣਗੇ। ਵਿਹੜੇ ਵਿੱਚ ਠਾਠਾਂ ਮਾਰੂ ਖੁਸ਼ੀ ਸੰਸਾਰ ਦੀ, ਵਿਹੜੇ ਵਿੱਚ ਠਾਠਾਂ ਮਾਰੂ ਖੁਸ਼ੀ ਸੰਸਾਰ ਦੀ। Chum Chum Rakho Ni Eh ਕਲਗੀ ਜੁਝਾਰ ਦੀ, Chum Chum Rakho Ni Eh ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ। Chum Chum Rakho Ni Eh।
ਕੂਲੇ ਕੂਲੇ ਹੱਥ ਕਿਰਪਾਨਾਂ ਵਿੱਚ ਗੋਰੀਆਂ, ਕੱਲ ਨੇ ਸਵੇਰ ਦੀਆਂ ਜੋੜੀਆਂ ਮੈਂ ਤੋਰੀਆਂ, ਜਿਨ੍ਹਾਂ ਦਾ ਵਿਛੋੜਾ ਮੈਂ ਨਾ ਪਲ ਸੀ ਸਹਾਰ ਦੀ, ਜਿਨ੍ਹਾਂ ਦਾ ਵਿਛੋੜਾ ਮੈਂ ਨਾ ਪਲ ਸੀ ਸਹਾਰ ਦੀ। ਚੁੰਮ ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ, ਚੁੰਮ ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ। ਫੁੱਲਾਂ ਨਾਲ ਗੂੰਦੋ ਲੜੀ ਹੀਰਿਆਂ ਦੇ ਹਾਰ ਦੀ, ਚੁੰਮ ਚੁੰਮ ਰੱਖੋ ਨੀਏ। ਤੇ ਹੁਣ ਆਪਾਂ ਇਸ ਗੀਤ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਚੁੰਮ ਚੁੰਮ ਰੱਖੋ ਨੀਏ, ਚੁੰਮ ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ, ਚੁੰਮ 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 ਰੱਖੋ ਨੀਏ ਕਲਗੀ ਜੁਝਾਰ ਦੀ। ਫੁੱਲਾਂ ਨਾਲ ਗੂੰਦੋ ਲੜੀ ਹੀਰਿਆਂ ਦੇ ਹਾਰ ਦੀ, ਫੁੱਲਾਂ ਨਾਲ ਗੂੰਦੋ ਲੜੀ ਹੀਰਿਆਂ ਦੇ ਹਾਰ ਦੀ, ਚੁੰਮ ਚੁੰਮ ਰੱਖੋ ਨੀਏ। ਤੇ ਇਸ ਦੇ ਵਿੱਚ ਅਗਲਾ ਅੰਤਰਾ ਸਟਾਰਟ ਕਰਨ ਤੋਂ ਪਹਿਲਾਂ ਇੱਕ ਖਾਲੀ ਟਿਊਨ ਆਪਾਂ ਵਜਾ ਸਕਦੇ ਹਾਂ। ਖਾਲੀ ਟਿਊਨ ਵਿੱਚ ਆਪਾਂ ਕੋਮਲ ਧਾ ਤੱਕ ਜਾ ਰਹੇ ਹਾਂ। ਫਿਰ ਤੋਂ ਤੇ ਹੁਣ ਆਪਾਂ ਸਿੱਖਦੇ ਹਾਂ ਜੋ ਅੰਤਰੇ ਗਾਇਨ ਨਹੀਂ ਕੀਤੇ ਉਹਨਾਂ ਨੂੰ। ਘੋੜੀਆਂ ਦੇ ਪੌੜ, ਘੋੜੀਆਂ ਦੇ ਪੌੜ ਜਦੋਂ ਕੰਨਾਂ ਸੁਣੇ, ਘੋੜੀਆਂ ਦੇ ਪੌੜ ਜਦੋਂ ਕੰਨਾਂ ਸੁਣੇ ਵੱਜਦੇ, ਵੇਖਣ ਨੂੰ ਨੈਣ ਆਏ ਬੂਹੇ ਵੱਲ ਭੱਜਦੇ। ਲਹੂ ਵਿੱਚ ਭਿੱਜੀ ਘੋੜੀ, ਲਹੂ ਵਿੱਚ ਭਿੱਜੀ ਘੋੜੀ, ਵੇਖੀ ਭੁੱਬਾਂ ਮਾਰਦੀ, Chum Chum Rakho Ni Eh ਕਲਗੀ ਜੁਝਾਰ ਦੀ। ਇੱਥੇ ਚੁੰਮ ਚੁੰਮ ਰੱਖੋ ਨੀ ਏ ਕਲਗੀ ਜੁਝਾਰ ਦੀ ਅਲੱਗ ਜਗ੍ਹਾ ਤੇ ਗਾਇਨ ਹੋਣਾ ਹੈ, ਇਸ ਗੱਲ ਦਾ ਧਿਆਨ ਰੱਖਣਾ ਹੈ ਜਦੋਂ ਅੰਤਰਾ ਖਤਮ ਹੁੰਦਾ ਹੈ। ਲਹੂ ਵਿੱਚ ਭਿੱਜੀ ਘੋੜੀ, ਵੇਖੀ ਭੁੱਬਾਂ ਮਾਰਦੀ, Chum Chum Rakho Ni Eh ਕਲਗੀ ਜੁਝਾਰ ਦੀ। ਫਿਰ ਇੱਥੇ ਆ ਜਾਣਾ ਹੈ, Chum Chum Rakho Ni Eh. ਤੇ ਸਥਾਈ ਗਾਇਨ ਕਰਕੇ ਤੇ ਆਖਰੀ ਅੰਤਰਾ ਹੈ। ਲੱਗੇ ਹੋਏ ਕਾਠੀ ਉੱਤੇ ਲਹੂ ਨੇ ਇਹ ਦੱਸਿਆ, ਮਾਈ ਤੇਰਾ ਜੋੜਾ ਦਾਦੇ ਕੋਲ ਹੈ ਜਾ ਵਸਿਆ।
ਛੱਡ ਦੇ ਉਡੀਕ ਹੁਣ ਹੰਸਾਂ ਦੀ ਡਾਰ ਦੀ, Chum Chum Rakho Ni Eh ਕਲਗੀ ਜੁਝਾਰ ਦੀ, Chum Chum Rakho Ni Eh। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਗੀਤ ਨੂੰ ਸਿੱਖ ਸਕੋਗੇ। ਹਾਲਾਂਕਿ ਸਕੇਲ ਥੋੜਾ ਉੱਚਾ ਹੈ, ਹਰ ਵੀਰ ਇਸ ਨੂੰ ਗਾਇਨ ਕਰ ਸਕੇ ਥੋੜਾ ਮੁਸ਼ਕਿਲ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।